ਅੱਜ ਜਿਹੜਾ ਇਹ ਬਹੁਤ ਵਧੀਆ ਕਾਜ਼ ਹੋ ਰਿਹਾ, ਮੈਰਾਥਨ ਦਾ ਜਿਹੜਾ ਆਯੋਜਨ ਕੀਤਾ ਗਿਆ ਹੈ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਰੋਟਰੀ ਕਲੱਬ ਵੱਲੋਂ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਸ਼ਹੀਦਾਂ ਦੀ ਧਰਤੀ ਤੇ ਜਿਹੜੀ ਇਹ ਸ਼ੁਰੂਆਤ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਔਰ ਲੋਕਾਂ ਦਾ ਜਿਵੇਂ ਸਮਰਥਨ ਮਿਲਦਾ, ਮੈਂ ਸਾਰੇ ਹਲਕਾ ਫਤਿਹਗੜ੍ਹ ਸਾਹਿਬ ਦੇ ਨਿਵਾਸੀਆਂ ਦਾ ਧੰਨਵਾਦ ਵੀ ਕਰਦਾ ਔਰ ਅਸੀਂ ਇਹ ਯੁੱਧ ਜਿੱਤਣਾ ਔਰ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇਹ ਯੁੱਧ ਜਿੱਤਿਆ ਜਾਵੇ ਤਾਂ ਉਹ ਤੋਂ ਵਧੀਆ ਗੱਲ ਨਹੀਂ ਹੋ ਸਕਦੀ ਸ਼ਹੀਦਾਂ ਦੀ ਧਰਤੀ ਤੋਂ। ਸੋ ਜਿੰਨੇ ਲੋਕਾਂ ਦੀ ਪਾਰਟਿਸਪੇਟ ਪਾਰਟਿਸਪੇਟ ਕਰ ਰਹੇ ਨੇ ਔਰ ਉਹਨਾਂ 'ਚ ਉਤਸ਼ਾਹ ਹੈ ਔਰ ਜੋ ਇਹ ਮੈਸੇਜ ਆ ਰਿਹਾ, ਮੈਂ ਕਹਿ ਸਕਦਾ ਕਿ ਸਾਡੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਹੈ, ਸਭ ਤੋਂ ਪਹਿਲਾ ਜ਼ਿਲ੍ਹਾ ਅਸੀਂ ਹੋਵਾਂਗੇ।
ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਹੇਠ ਯੁੱਧ ਨਸ਼ਾ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤਹਿਤ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਰੋਟਰੀ ਕਲੱਬ ਨਾਲ ਮਿਲ ਕੇ ਇੱਕ ਵਿਸ਼ੇਸ਼ ਮੈਰਾਥਨ ਕਰਵਾਈ ਜਾ ਰਹੀ ਹੈ, ਤਾਂ ਜੋ ਅਸੀਂ ਸਭ ਲੋਕਾਂ ਨੂੰ ਨਸ਼ਿਆਂ ਦੇ ਬੁਰੇ ਪ੍ਰਭਾਵਾਂ ਪ੍ਰਤੀ ਪ੍ਰਤੀ ਜਾਗਰੂਕ ਕਰ ਸਕੀਏ। ਤੇ ਤੁਸੀਂ ਜਿਵੇਂ ਦੇਖ ਹੀ ਰਹੇ ਹੋ ਕਿ ਸਾਨੂੰ ਬਹੁਤ ਹੀ ਵਧੀਆ ਰਿਸਪੌਂਸ ਮਿਲਿਆ ਹੈ। ਲਗਭਗ ਬਾਰਾਂ ਸੌ ਤੋਂ ਪੰਦਰਾਂ ਸੌ ਲੋਕ ਇਸ ਵਿੱਚ ਸ਼ਾਮਿਲ ਹੋਏ ਹਨ, ਜਿਸ ਵਿੱਚ ਸਾਰਾ ਜ਼ਿਲ੍ਹਾ ਪ੍ਰਸ਼ਾਸਨ, ਸਕੂਲਾਂ ਦੇ ਬੱਚੇ, ਕਾਲਜਸ ਦੇ ਬੱਚੇ, ਸਾਰੇ ਹਰ ਪ੍ਰੋਫੈਸ਼ਨ ਦੇ ਲੋਕ ਇੱਥੇ ਸ਼ਾਮਿਲ ਹੋਏ ਹਨ। ਤੇ ਮੈਂ ਇਹੀ ਸਭ ਨੂੰ ਅਪੀਲ ਕਰਨਾ ਚਾਹੁੰਦੀ ਹਾਂ, ਆਓ ਸਾਡਾ ਸਾਥ ਦਿਓ ਤਾਂ ਕਿ ਅਸੀਂ ਸਭ ਤੋਂ ਪਹਿਲੇ ਆਪਣੇ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰ ਸਕੀਏ ਤੇ ਇਸ ਤਰ੍ਹਾਂ ਆਪਣੇ ਸੂਬੇ ਨੂੰ ਇੱਕ ਰੰਗਲਾ ਪੰਜਾਬ ਬਣਾ ਸਕੀਏ। ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਸਾਡਾ ਸਹਿਯੋਗ ਦਿਓ ਤਾਂ ਕਿ ਆਪਾਂ ਆਪਣੇ ਜ਼ਿਲ੍ਹੇ ਨੂੰ ਸਭ ਤੋਂ ਪਹਿਲੇ ਜ਼ਿਲ੍ਹ ਨਸ਼ਾ ਮੁਕਤ ਜ਼ਿਲ੍ਹਾ ਬਣਾ ਸਕੀਏ।
ਅੱਜ ਸਰਹੰਦ ਵਿਖੇ ਰੋਟਰੀ ਕਲੱਬ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਜਿੱਥੇ ਮੈਰਾਥਨ ਆਰਗੇਨਾਈਜ਼ ਕੀਤੀ ਗਈ ਹੈ, ਜਿਹਦੇ ਵਿੱਚ ਆਪਾਂ ਦੇਖ ਰਹੇ ਕਿ ਬਹੁਤ ਉਤਸ਼ਾਹ ਦੇ ਨਾਲ ਹਰ ਉਮਰ ਦਾ, ਬੱਚੇ ਤੋਂ ਲੈ ਕੇ ਬੁੱਢ- ਬੁੱਢੇ ਤੱਕ, ਬੁੱਢਾ ਵੀ ਨਹੀਂ ਕਹਿ ਸਕਦੇ, ਜਵਾਨ ਹੀ ਕਹਿ ਸਕਦੇ ਹਾਂ, ਇਹ ਸਾਰੇ ਬੜੇ ਉਤਸ਼ਾਹ ਦੇ ਨਾਲ ਪਹੁੰਚੇ ਨੇ।
ਇਹ ਇੱਕ ਮੈਸੇਜ ਹੈ ਜਿਹੜਾ ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਸਰਕਾਰ ਨੇ ਸ਼ੁਰੂ ਕੀਤਾ, ਜਿਹੜੇ ਮੁਹਿੰਮ ਨਸ਼ਿਆਂ ਦੇ ਖਿਲਾਫ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਹੀ ਇੱਕ ਬਹੁਤ ਵਧੀਆ ਉਪਰਾਲਾ। ਡੀਸੀ ਸਾਹਿਬਾਂ ਵੀ ਬੈਠੇ, ਐਸਐਸਪੀ ਸਾਹਿਬ, ਸਾਰੇ ਮਹਿਕਮੇ ਇਕੱਠੇ ਹੋ ਕੇ ਰੋਟਰੀ ਕਲੱਬ ਨੇ ਇੱਕ ਬਹੁਤ ਵਧੀਆ, ਉਰੇ ਉਰੇ ਡਿਸਟ੍ਰਿਕਟ ਦੇ ਇਹਨਾਂ ਦੇ ਗਵਰਨਰ ਸਾਹਿਬ ਵੀ ਆਏ ਹੋਏ ਆ ਰੋਟਰੀ ਕਲੱਬ ਦੇ। ਸੋ ਇੱਕ ਬਹੁਤ ਵੱਡਾ ਉਪਰਾਲਾ, ਬੜਾ ਚੰਗਾ ਉਪਰਾਲਾ ਕਿ ਸਾਰੇ ਪੰਜਾਬ ਨੂੰ ਇੱਕ ਸੁਨੇਹਾ ਦਿੱਤਾ ਜਾਵੇ ਕਿ ਆਪਾਂ ਸਾਰੇ ਇਕੱਠੇ ਹੋ ਕੇ ਜੇ ਚੰਗੇ ਰਾਹ ਤੇ ਪਵਾਂਗੇ।
ਅੱਜ ਇਸ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਦੇ ਸਰਹੰਦ ਸ਼ਹਿਰ ਦੇ ਵਿਖੇ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਸਾਡੇ ਜ਼ਿਲ੍ਹਾ ਪ੍ਰਸ਼ਾਸਨ ਫਤਿਹਗੜ੍ਹ ਸਾਹਿਬ ਵੱਲੋਂ ਬੜਾ ਚੰਗਾ ਉਪਰਾਲਾ ਕੀਤਾ ਹੈ ਕਿ ਇੱਕ ਮੈਰਾਥਨ ਆਯੋਜਨ ਕੀਤੀ ਗਈ ਹੈ, ਜਿਹਦਾ ਇਹ ਮੈਸੇਜ ਹੈ ਕਿ ਆਪਾਂ ਸੋਹਣੀ ਜ਼ਿੰਦਗੀ ਜਿਉਣ ਦੇ ਲਈ ਨਸ਼ਿਆਂ ਦਾ ਤਿਆਗ ਕਰੀਏ। ਸੋ ਮੈਂ ਸਮਝਦਾ ਕਿ ਇਹ ਇੱਕ ਬੜਾ ਅੱਛਾ ਉਪਰਾਲਾ ਹੈ। ਅੱਜ ਸਾਡੇ ਡਿਸਟ੍ਰਿਕਟ ਲੈਵਲ ਤੇ ਵੱਡੇ ਸ਼ਹਿਰਾਂ ਤੋਂ ਸ਼ੁਰੂ ਹੋ ਕੇ ਹੌਲੀ ਹੌਲੀ ਕਸਬਿਆਂ ਪਿੰਡਾਂ 'ਚ ਪਹੁੰਚੂਗਾ, ਕਿਉਂਕਿ ਜ਼ਿੰਦਗੀ ਇੱਕ ਵਾਰ ਹੀ ਮਿਲਦੀ ਹੈ ਤੇ ਜ਼ਿੰਦਗੀ ਨੂੰ ਸੋਹਣਾ ਤੇ ਖੂਬਸੂਰਤ ਬਣਾਉਣਾ ਚਾਹੀਦਾ ਹੈ। ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਬੜਾ ਚੰਗਾ ਸੁਨੇਹਾ ਦਿੱਤਾ ਹੈ। ਸੋ ਸਾਰੇ ਪ੍ਰਸ਼ਾਸਨ ਦਾ ਧੰਨਵਾਦ ਹੈ ਜੀ। ਇਹੋ ਜਿਹੇ ਉਪਰਾਲਿਆਂ ਦੇ ਲਈ ਹਰ ਵਰਗ ਨੂੰ ਅੱਗੇ ਆਉਣਾ ਚਾਹੀਦਾ। ਸਾਰੇ ਵਰਗ ਰਲ ਕੇ ਇਹਦੇ ਲਈ ਜੇ ਗੱਲਬਾਤ ਕਰਨਗੇ, ਮੈਂ ਸਮਝਦਾ ਤਾਂ ਸਮਾਜ ਤੇ ਕੋਈ ਇਸ ਗੱਲ ਦੀ ਸਾਨੂੰ ਚੰਗੇ ਨਤੀਜੇ ਨਿਕਲ ਸਕਦੇ ਨੇ।